ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, Kisan ਨਗਰ, ਹਾਊਸ ਨੰਬਰ 116, ਖੰਨਾ। ਤਾਂ ਤਸਵੀਰ ਦੇਖੋ ਤੁਸੀਂ, ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਆ ਤਾਂ ਇਹ ਤਸਵੀਰ ਦੇਖੋ, ਇੱਧਰ ਵੀ ਕਿਸਾਨ ਬੈਠੇ ਨੇ ਤੇ ਇੱਧਰ ਵੀ ਕਿਸਾਨ ਬੈਠੇ ਨੇ। ਤਾਂ ਤਸਵੀਰ ਦੇਖੋ, ਜਿੱਥੇ ਕਹਿੰਦੇ ਤੁਸੀਂ ਰਹਿਣਾ ਹੋਵੇ ਉੱਥੇ ਆਪਣਾ ਇਰਦ ਗਿਰਦ ਬਹੁਤ ਸਾਫ਼ ਸੁਥਰਾ ਹੋਣਾ ਚਾਹੀਦਾ। ਤਾਂ ਦੇਖੋ, ਸਭ ਤੋਂ ਪਹਿਲਾਂ ਲੰਗਰ ਅਦਬ ਤੇ ਸਤਿਕਾਰ ਨਾਲ ਛਕੋ, ਸਫਾਈ ਦਾ ਬਹੁਤ ਸਾਰਾ ਧਿਆਨ ਰੱਖਣਾ ਜ਼ਰੂਰੀ ਆ। ਤਾਂ ਦੇਖੋ, ਤਾਂ ਇਹ ਦੇਖੋ ਤੁਸੀਂ ਮਾਂ ਬੋਲੀ ਨੂੰ ਖਾਸ ਕਰਕੇ ਇਹ ਜਿਹੜੇ ਸੂਮੋਟੋਸ ਦਿੱਤੇ ਗਏ ਨੇ ਨਾ, ਤਾਂ ਇਹ ਗਲਾਸ ਨੇ, ਹਾਂ, ਇਹ ਗਲਾਸ ਨੇ, ਇਹ ਜਿਹੜੇ ਚਾਹ ਪੀ ਕੇ ਸੁੱਟ ਦਿੰਦੇ ਨੇ, ਤਾਂ ਉਹਨਾਂ ਨੂੰ ਸਹੀ ਵਰਤੋਂ ਕੀਤੀ ਹੈ। ਊੜਾ ਆੜਾ ਲਿਖਿਆ ਹੋਇਆ ਤਾਂ ਨੋ ਫਾਰਮਰ ਨੋ ਫੂਡ। ਤਾਂ ਮਾਂ ਬੋਲੀ ਨੂੰ ਜਿੱਥੇ ਜਿਹੜਾ ਇਹ ਵੀ ਪ੍ਰਮੋਟ ਕੀਤਾ ਗਿਆ। ਤਾਂ ਦੇਖੋ, ਕਿਸਾਨ ਏਕਤਾ ਜ਼ਿੰਦਾਬਾਦ। ਤਾਂ ਤਸਵੀਰ ਬਹੁਤ ਸੋਹਣੀਆਂ ਚੀਜ਼ਾਂ ਨੇ, ਤਾਂ ਦੇਖਣ ਯੋਗ ਹੈ ਇਹ। ਆਪਣੇ ਆਪ ਦੇ ਵਿੱਚ ਸਫਾਈ ਦਾ ਜਿਹੜਾ ਬਹੁਤ ਧਿਆਨ ਰੱਖਿਆ ਗਿਆ। ਤਾਂ ਅੰਦਰ ਬੈਠੋਗੇ ਤਾਂ ਤੁਹਾਨੂੰ ਚੇਅਰਸ ਦਿਖਣਗੀਆਂ। ਤਾਂ ਮੈਂ ਹੋਰ ਚੀਜ਼ਾਂ ਬਹੁਤ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰੂੰਗਾ, ਪਰ ਸ਼ਹੀਦਾਂ ਨੂੰ ਸ਼ਰਧਾਂਜਲੀ ਜ਼ਰੂਰ ਨਾਲ ਦੀ ਨਾਲ ਦਿੱਤੀ ਗਈ ਹੈ। ਦੇਖੋ, ਸ਼ੁਭਕਰਨ ਦੀ ਤਸਵੀਰ ਹੈ। ਤਾਂ ਇੱਕ ਆਹ ਤਸਵੀਰ ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ ਕਿ ਅਸੀਂ ਦੇਸ਼ ਦਾ ਅੰਨਦਾਤਾ ਹਾਂ। ਤਾਂ ਇਹ ਬਹੁਤ ਖਾਸ ਤਸਵੀਰ ਆ, ਬਹੁਤ ਸੋਹਣੀ ਤਸਵੀਰ ਹੈ ਇਹ ਆਪਣੇ ਆਪ ਦੇ ਵਿੱਚ ਕਿ ਅਸੀਂ ਕਿਸ DNA ਦੇ ਨੂੰ ਬਿਲੋਂਗ ਕਰਦੇ ਹਾਂ, ਇਹ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਹੈ। ਤਾਂ ਇਹ ਦੇਖੋ, ਇਹ ਜੋੜਾ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਹੈ। ਤਾਂ ਜਦੋਂ ਦਿੱਲੀ ਕਿਸਾਨ ਅੰਦੋਲਨ ਸੀਗਾ ਤਦ ਵੀ ਇਹ ਜੋੜਾ ਬਹੁਤ ਚਰਚਾ ਦੇ ਵਿੱਚ ਸੀਗਾ। ਤਾਂ ਹੁਣ ਵੀ ਕਿਸਾਨੀ ਬਾਬੇ ਨਾਨਕ ਦਾ ਬਖਸ਼ਿਆ ਹੋਇਆ ਕਿੱਤਾ ਹੈ ਤੇ ਸਾਡਾ ਕਰਮ ਵੀ ਹੈ ਤੇ ਸਾਡਾ ਧਰਮ ਵੀ ਹੈ। ਤਾਂ ਦੇਖੋ, ਹੁਣ ਆਪਣਾ ਆਸ਼ੀਆਨਾ ਜਿਹੜਾ ਸਜਾ ਲਿਆ ਗਿਆ, ਤਾਂ ਹਰ ਇੱਕ ਚੀਜ਼ ਨੂੰ ਬਹੁਤ ਸਿਸਟਮੈਟਿਕ ਤਰੀਕੇ ਦੇ ਨਾਲ ਰੱਖਿਆ ਗਿਆ। ਤਾਂ ਦੇਖੋ, ਤਾਂ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭੈਣ ਉਹਨਾਂ ਨਾਲ। ਭੈਣ, ਸਤਿ ਸ਼੍ਰੀ ਅਕਾਲ ਜੀ। ਤਾਂ ਸਭ ਤੋਂ ਪਹਿਲਾਂ ਤਾਂ ਆਜੋ ਮੈਂ ਗੱਲਬਾਤ ਕਰਨਾ ਤੁਹਾਡੇ ਨਾਲ। ਸਭ ਤੋਂ ਪਹਿਲਾਂ ਤਾਂ ਫੋਟੋ ਲਾਈ ਹੈ ਤੁਸੀਂ, ਲਿਖਿਆ ਹੈ ਕਿ ਕਿਸਾਨੀ ਬਾਬੇ ਨਾਨਕ ਦਾ ਬਖਸ਼ਿਆ ਹੋਇਆ ਕਿੱਤਾ, ਇਹ ਸਾਡਾ ਕਰਮ ਵੀ ਹੈ ਤੇ ਸਾਡਾ ਧਰਮ ਵੀ।
ਹਾਂਜੀ ਵੀਰੇ, ਜਿੱਦਾਂ ਕਿ ਲੰਗਰ ਛਕਾਉਂਦੇ ਆ ਆਪਾਂ, ਹੈ ਨਾ? ਸੋ ਉਹ ਕੰਮ ਹੋ ਗਿਆ, ਕਰਮ ਹੋ ਗਿਆ ਛਕਾਉਣਾ, ਤੇ ਪਲੱਸ ਖੇਤੀ ਸਾਡਾ ਕਰਮ ਹੋ ਗਿਆ। ਧਰਮ ਬਾਬੇ ਨਾਨਕ ਦਾ ਬਖਸ਼ਿਆ ਹੋਇਆ, ਜੇ ਲੰਗਰ ਪ੍ਰਥਾ ਨੂੰ ਚਲਾਉਣਾ ਹੈ, ਸੋ ਕਰਮ ਨੂੰ ਨਾਲ ਨਾਲ ਚਲਾਵਾਂਗੇ ਤਾਂ ਹੀ ਧਰਮ ਚੱਲੂਗਾ। ਸੋ ਉਹ ਸਾਡੀ ਦੋਨਾਂ ਦੀ ਆ, ਉਹ ਸਾਡੇ ਮਦਰ ਨੂੰ ਪਸੰਦ ਹੈ ਫੋਟੋ। ਉਹ ਕਹਿੰਦੇ ਲੈ ਕੇ ਜਾਇਓ, ਜੇ ਹੁਣ ਸੰਘਰਸ਼ੀ ਜੋੜੀ ਉੱਥੇ ਬੈਠੀ ਆ ਤੇ ਫੋਟੋ ਜ਼ਰੂਰ ਲੈ ਕੇ ਜਾਇਓ।
ਅੱਛਾ, ਦਿੱਲੀ ਵੀ ਕਿਸਾਨੀ ਧਰਨੇ ਤੇ ਇਹ ਚੀਜ਼ਾਂ ਤੁਹਾਡੀਆਂ ਬਹੁਤ ਵਧੀਆ ਸੀਗੀਆਂ। ਇਹ ਹੁਣ ਗਲਾਸ ਇਕੱਠੇ ਕਰਕੇ ਆਹ ਚੀਜ਼ ਵੀ ਤੁਸੀਂ ਵਧੀਆ ਕੀਤੀ ਹੈ ਕਿ ਮਾਂ ਬੋਲੀ ਨੂੰ ਊੜਾ ਆੜਾ ਵੀ ਲਿਖਿਆ ਗਿਆ।
ਅਸੀਂ ਨਾ ਇਹ 35 ਅੱਖਰੀ ਬਣਾਉਣੀ ਸੀਗੀ, ਪਰ ਕੀ ਹੋ ਗਿਆ ਕਿ ਵੇਸਟ ਡਿਸਪੋਜ਼ੇਬਲ ਜਿਨ੍ਹਾਂ ਦੇ ਵਿੱਚ ਜਿੱਦਾਂ ਥੋੜ੍ਹੀ ਖਰਾਬ ਸੀ ਜਾਂ ਉਹ ਸੀ, ਉਹ ਘੱਟ ਸੀਗੇ। ਸੋ ਅਸੀਂ ਊੜਾ ਐੜਾ ਈੜੀ ਸੱਸਾ ਹਾਹਾ ਤੱਕ ਹੀ ਲਿਖਤੀ। ਤੇ ਹੁਣ ਸੋਚਦੇ ਹਾਂ ਕਿ ਅੱਗੇ ਹੋਰ ਕਰਾਂਗੇ। ਕਲਰ ਕੁਝ ਖਤਮ ਹੋ ਗਏ ਸੀ। ਫਿਰ ਕਨਸੈਪਟ ਆਇਆ ਕਿ ਲੰਗਰ ਦਾ ਜਿੱਦਾਂ ਵੇਸਟੇਜ ਹੁੰਦੀ ਹੈ, ਕਿ ਉਹਦੇ ਬਾਰੇ ਲਿਖ ਦਈਏ ਕਿ ਲੰਗਰ ਅਦਬ ਤੇ ਸਤਿਕਾਰ ਨਾਲ ਛਕੋ ਜੀ, ਸਫਾਈ ਦਾ ਧਿਆਨ ਰੱਖੋ। ਸੋ ਛੋਟੀਆਂ ਛੋਟੀਆਂ ਚੀਜ਼ਾਂ ਜਿਵੇਂ ਨੋ ਫਾਰਮਰ ਨੋ ਫੂਡ ਹੋ ਗਿਆ, ਖੇਤਾਂ ਦੇ ਰਾਜੇ, ਕਿਸਾਨੀ, ਆਈ ਲਵ ਖੇਤੀ, ਇਦਾਂ ਦੀ ਛੋਟੀਆਂ ਛੋਟੀਆਂ
ਇਹ ਹੁਣ ਇਹ ਬੱਲਬ ਵੀ ਜਗਾਏ ਨੇ ਰਾਤ ਨੂੰ?
ਅਸੀਂ ਨਾ ਮਤਲਬ ਥੋੜ੍ਹੀ ਘਰ ਦੀ ਫੀਲਿੰਗ ਲੈਂਦੇ ਆ। ਘਰ ਦੇ ਵਿੱਚ ਥੋੜ੍ਹੀ ਲਾਈਟਿੰਗ ਕੀਤੀ ਹੁੰਦੀ ਹੈ ਬਾਉਂਡਰੀ ਵਾਲ ਤੇ। ਸੋ ਉਵੇਂ ਹੀ ਅਸੀਂ ਇਹ ਰਾਤ ਨੂੰ ਹੁਣ ਜਗਾਵਾਂਗੇ। ਥੋੜ੍ਹਾ ਇਹ ਬਸ ਇਹ ਹੈ ਕਿ ਥੋੜ੍ਹਾ ਵਧੀਆ ਲੱਗਦਾ, ਘਰ ਵਾਲੀ ਫੀਲਿੰਗ ਆਉਂਦੀ ਰਹਿੰਦੀ ਹੈ।
ਅੱਛਾ, ਹੁਣ ਵਿਆਹ ਹੋ ਗਿਆ, ਬਹੁਤ ਜ਼ਿੰਮੇਵਾਰੀਆਂ ਵੀ ਹੋਣੀਆਂ, ਘਰੋਂ ਸਾਸੂ ਮਾਂ ਵੀ ਫੋਨ ਫਾਨ ਕਰਦੇ ਹੋਣੇ ਆ?
ਹਾਂਜੀ, ਸਾਸੂ ਮਾਂ ਫੋਨ ਕਰਦੇ ਨੇ, ਪਰ ਉਹ ਹੱਲਾਸ਼ੇਰੀ ਇਹ ਦਿੰਦੇ ਨੇ ਕਿ ਭਾਈ ਜਿੱਤ ਕੇ ਆਇਓ, ਠੀਕ ਹੈ, ਕਦੇ ਕਦੇ ਮਿਲ ਵੀ ਜਾਇਓ। ਮੇਰੇ ਫਾਦਰ ਸਾਹਿਬ ਦਾ ਦਿਲ ਨਹੀਂ ਲੱਗਦਾ ਸੀਗਾ, ਪਰ ਉਹ ਤਾਂ ਆ ਗਏ।
ਅੱਛਾ, ਤੁਹਾਡੇ ਪਾਪਾ ਨੇ ਉਹ? ਇਹ ਗੱਲ ਕਰ ਲਈਏ ਨਾਲ?
ਹਾਂਜੀ, ਹਾਂਜੀ। ਡੈਡੀ ਜੀ, ਕਰ ਲਓ।
ਆ ਜਾਓ ਅੰਕਲ। ਦੇਖੋ, ਕੁੜੀ ਕਿਸਾਨੀ ਨੂੰ ਸਮਰਪਿਤ ਹੈ ਬਾਪੂ ਜੀ।
ਹਾਂਜੀ ਹਾਂ, ਪੱਕੀ।
ਸ਼ਾਬਾਸ਼ ਦਿੰਦੇ ਹੋ?
ਹੋਣਾ ਵੀ ਚਾਹੀਦਾ ਫਿਰ, ਮੈਂ ਤਾਂ ਇਹੀ ਗੱਲ ਮੰਨੂਗਾ ਕਿ ਕੱਲੀ ਗੁੱਡੀ ਹੈ ਮੇਰੀ ਕੀ।
ਹਾਂ, ਪੁੱਤਾਂ ਵਰਗੀ ਕੁੜੀ ਹੈ।
ਪੁੱਤ ਵੀ ਮਿਲ ਗਿਆ ਫਿਰ ਮੈਨੂੰ ਕੀ ਕਹਿਣਾ। ਹਾਂ। ਜਮਾਈ ਪੁੱਤ ਹੀ ਹੁੰਦੇ ਨੇ, ਕੀ ਕਹਿਣਾ, ਪੁੱਤ ਵੀ ਮਿਲ ਗਿਆ, ਕੀ ਕਹਿਣਾ, ਦੋਨੋਂ ਇਕੱਠੇ ਨੇ, ਕੀ ਕਹਿਣਾ। ਮੈਂ ਵੀ ਨਾਲ ਆ ਗਿਆ।
ਰਹੀ ਹੈ ਕਿ ਵਾਂਗੂ ਪਾਲਿਆ ਗਿਆ।
ਮੈਂ ਵੀ ਨਾਲ ਆ ਗਿਆ
ਸੋ ਇਹ ਕਹਿੰਦੇ ਸੀ ਕਿ ਮੇਰਾ ਦਿਲ ਨਹੀਂ ਲੱਗਦਾ, ਮੈਂ ਵੀ ਆਉਣਾ। ਪਿਛਲੀ ਵਾਰ ਮੇਰੇ ਮਦਰ ਆਏ ਸੀ, ਇਸ ਵਾਰ ਮੇਰੇ ਫਾਦਰ ਆਏ ਨੇ। ਸੋ ਸਪੋਰਟ ਹੈ ਪੂਰੀ ਘਰੋਂ।
ਤਾਂ ਬਿਲਕੁਲ ਇਹ ਤਸਵੀਰ ਦੇਖੋ, ਬਹੁਤ ਸੋਹਣੀ ਤਸਵੀਰ ਹੈ, ਬਹੁਤ ਖਾਸ ਤਸਵੀਰਾਂ ਨੇ। ਲੋੜ ਹੈ ਬਹੁਤ ਕੁਝ ਸਿੱਖਣ ਦੀ ਲੋੜ ਹੈ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ, ਤਾਂ ਕਿ ਦੇਖੋ ਜਿੱਥੇ ਜਾਂਦੇ ਆ ਉਸੇ ਹਾਲਾਤਾਂ ਦੇ ਵਿੱਚ ਢਲ ਜਾਂਦੇ ਆ ਅਸੀਂ। ਇਹ ਬਹੁਤ ਖੂਬਸੂਰਤ ਜਿਹੀ ਤਸਵੀਰ ਤੁਹਾਨੂੰ ਦਿਖਾਈ ਆ, ਖੰਨੇ ਵਾਲਿਆਂ ਦਾ ਟੈਂਟ ਹੈ ਇਹ। ਤਾਂ ਦੇਖੋ, ਤਾਂ ਇੱਕ ਚੀਜ਼ ਰਹਿ ਗਈ, ਇੱਕ ਚੀਜ਼ ਬਹੁਤ ਤੁਹਾਡੀ ਉਹ ਹੈ, ਤਾਂ ਦੇਖਿਆ ਜਾਵੇ ਕਹਿੰਦੇ ਖੰਨੇ ਵਾਲਿਆਂ ਦਾ ਟੈਂਟ ਹੈ ਇਹ।
ਹਾਂਜੀ ਵੀਰੇ, ਅਸੀਂ ਆਏ ਖੰਨੇ ਤੋਂ ਆ ਨਾ। ਹਾਂ। ਸੋ ਮਤਲਬ ਪਿਛੋਕੜ ਪਿੰਡ, ਜਿਵੇਂ ਹਰ ਕੋਈ ਪਿੰਡ ਨਾਲ ਜਾਣਿਆ ਜਾਂਦਾ ਹੈ। ਹਾਂ। ਸੋ ਸਾਡਾ ਸ਼ਹਿਰ ਖੰਨਾ ਹੈ ਜੀ, ਹਾਊਸ ਨੰਬਰ ਸਾਡਾ ਸੇਮ ਹੀ ਹੈ, ਸ਼ਹਿਰ ਖੰਨਾ ਹੈ। ਹਾਂ। ਤੇ ਜਦੋਂ ਅਸੀਂ ਇੱਕ ਵਾਰ, ਝੂਠ ਨਹੀਂ ਬੋਲਦੀ, ਇੱਕ ਵਾਰ ਘਰੇ ਵੀ ਜਾ ਆਏ ਦੋ ਦਿਨ। ਹਾਂ। ਸੋ ਅਸੀਂ ਇੰਨਾ ਕੁ ਕਨਸੈਪਟ ਲਾ ਕੇ ਗਏ ਸੀਗੇ, ਸਾਨੂੰ ਇਹ ਸੀਗਾ ਕਿ ਸਾਡੀ ਜਗ੍ਹਾ ਤੇ ਕਬਜ਼ਾ ਨਾ ਹੋ ਜਾਏ, ਇਸ ਕਰਕੇ ਅਸੀਂ ਖੰਨੇ ਵਾਲਿਆਂ ਦਾ ਟੈਂਟ ਲਿਖ ਗਏ ਸੀ।
ਠੀਕ ਹੈ।
ਹਾਂਜੀ।